ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਆਪਾਂ ਵਰਤਮਾਨ ਕਾਲ ਉੱਤਮ ਪੁਰਖ, ਉੱਤਮ ਫਸਟ ਪਰਸਨ, ਉੱਤਮ ਪੁਰਖ ਅੰਗਰੇਜ਼ੀ 'ਚ ਇਹਨੂੰ ਕਹਿੰਦੇ ਫਸਟ ਪਰਸਨ, ਔਰ ਭਾਗ ਸਾਡਾ ਇਹ ਛੇਵਾਂ ਹੈ ਤੇ ਬਹੁ ਵਚਨ ਹੈ। ਇੱਕ ਵਚਨ ਆਪਾਂ ਕਰ ਚੁੱਕੇ ਹਾਂ, ਬਹੁ ਵਚਨ ਆਪਾਂ ਕਰਨਾ ਹੈ। ਇਹਦੇ ਚਿੰਨ੍ਹ ਜਿਹੜੇ ਹੈ ਆਹ ਤਿੰਨ ਦਿੱਤੇ ਆ, ਹਾਹਾ, ਹੇ, ਹਾ। ਇਹਦੇ ਲਫ਼ਜ਼ ਬਣਾ ਕੇ ਸ਼ਬਦ ਬਣਾਏ ਹੋਏ ਆ, ਸਰੇਵਹਿ, ਵਿਗਾੜਹਿ, ਜਾਣਹਾ। ਸੋ ਸਾਧ ਸੰਗਤ, ਇਹਨਾਂ ਨੂੰ ਆਪਾਂ ਆਹ ਜਿਹੜੀਆਂ ਪੰਕਤੀਆਂ ਨੇ, ਗੁਰਬਾਣੀ ਦੇ ਵਿੱਚੋਂ ਜਿਹੜੀਆਂ ਪੰਕਤੀਆਂ ਲਈਆਂ ਗਈਆਂ ਨੇ, ਇਹਨਾਂ ਦੇ ਆਧਾਰ ਤੇ, ਇਹਨਾਂ ਦੀ ਰੋਸ਼ਨੀ ਦੇ ਵਿੱਚ ਆਪਾਂ ਉੱਤਮ ਪੁਰਖ ਫਸਟ ਪਰਸਨ ਦੀ ਵਿਚਾਰ ਕਰਾਂਗੇ। ਔਰ ਉਸ ਤੋਂ ਇਲਾਵਾ ਇਹ ਥੋੜ੍ਹੇ ਚਿੰਨ੍ਹ ਨੇ, ਭੰਡ ਬਾਰੇ ਵੀ ਆਪਾਂ ਵਿਚਾਰ ਕਰਨਾ। ਭੰਡ ਉਹ ਆ ਥੱਲੇ ਹੈ, ਉਹ ਆਪਾਂ ਫਿਰ ਨਾਲ ਦੀ ਨਾਲ ਇਹਦਾ ਵੀ ਆਪਾਂ ਵਿਚਾਰ ਕਰਨੀ ਹੈ। ਸੋ ਸਾਧ ਸੰਗਤ, ਸਭ ਤੋਂ ਪਹਿਲਾਂ ਆਪਾਂ ਚਿੰਨ੍ਹ ਹਾਹਾ ਲਈਏ। ਤਿਨ ਹਮ ਚਰਨ ਸਰੇਵਹਿ, ਖਿਨ ਖਿਨ ਪਗ ਧੋਵਹਿ। ਧੋਂਦੇ ਹਾਂ, ਮਤਲਬ ਕਿ ਪ੍ਰੈਜ਼ੈਂਟ ਟੈਂਸ ਹੈ, ਅਸੀਂ ਧੋਂਦੇ ਹਾਂ। ਅੱਗੇ ਸੀ ਮੈਂ, ਮੈਂ ਸੀ ਫਸਟ, ਮਤਲਬ ਇੱਕ ਵਚਨ ਸੀਗਾ, ਪਰਸਨ ਫਸਟ ਹੀ ਸੀਗਾ, ਫਸਟ ਹੀ ਸੀਗਾ, ਪਰ ਹੁਣ ਬਹੁ ਵਚਨ ਚ ਆ ਗਿਆ ਅਸੀਂ। ਅੱਗੇ ਮੈਂ ਸੀ ਤੇ ਫਿਰ ਹੁਣ ਅਸੀਂ ਆ ਗਿਆ। ਹਮ ਚਰਨ ਸਰੇਵੇਂ, ਅਸੀਂ ਚਰਨ ਸਰੇਵਦੇ ਹਾਂ। ਖਿਨ ਖਿਨ, ਖਿਨ ਖਿਨ, ਪਗ ਧੋਵੈ, ਪਗ ਪੈਰ, ਧੋਵੈ ਧੋਂਦੇ ਹਾਂ। ਜਿਨ ਹਰ ਮੀਟ ਲਗਾਨ ਜੀਉ, ਜਿਨ ਹਰ ਮੀਟ ਲਗਾਨ ਜੀਉ। ਹੁਣ ਇਹ ਆ ਗਿਆ ਸਰੇਵਹਿ ਧੋਵੈ, ਧੋਂਦੇ ਹਾਂ, ਅਸੀਂ ਧੋਂਦੇ ਹਾਂ। ਹੁਣ ਕਿਉਂਕਿ ਇਹ ਬਹੁ ਵਚਨ ਹੈ, ਹੈ ਫਸਟ ਪਰਸਨ ਹੀ। ਮੈਂ, ਜਿਵੇਂ ਮੈਂ, ਤੂੰ, ਉਹ, ਠੀਕ ਹੈ। ਮੈਂ ਦੀ ਥਾਂ ਤੇ ਹੁਣ ਕੀ ਹੋ ਗਿਆ? ਇਹ ਅਸੀਂ ਹੋ ਗਿਆ, ਬਹੁ ਵਚਨ ਹੋ ਗਿਆ। ਹੁਣ ਅੱਗੇ ਆ ਹਰ ਨਾਮ ਸਲਾਹ, ਹਾਹਾ ਪੈ ਗਿਆ, ਸਲਾਹ, ਹਰੀ ਦਾ ਨਾਮ ਸਲਾਹੁੰਦੇ ਹਾਂ, ਅਸੀਂ ਹਰੀ ਦਾ ਨਾਮ ਸਲਾਹੁੰਦੇ ਹਾਂ ਦਿਨ ਰਾਤ। ਏਹਾ ਆਸ ਆਧਾਰੋ। ਜੋ ਹਮ ਕਰਹਿ, ਜੋ ਅਸੀਂ ਕਰਦੇ ਹਾਂ, ਜੋ ਹਮ ਕਰਹਿ, ਜੋ ਅਸੀਂ ਕਰਦੇ ਹਾਂ, ਜੋ ਆਪ ਕਰਾਏ, ਸੋ ਹਮ ਕਰੇ, ਅਸੀਂ ਉਹ ਕਰਦੇ ਹਾਂ ਜੋ ਉਹ ਆਪ ਕਰਾਏ, ਕਰਾਉਂਦਾ ਹੈ। ਅੱਗੇ ਜਿਉ ਚਲਾਏ ਤਿਉ ਚਾਲਹਿ ਭਾਈ, ਜਿਉ ਚਲਾਏ, ਜਿਵੇਂ ਉਹ ਚਲਾਉਂਦਾ ਤਿਉ ਚਾਲਹਿ, ਅਸੀਂ ਉਵੇਂ ਚੱਲਦੇ ਹਾਂ, ਅਸੀਂ ਉਵੇਂ ਚੱਲਦੇ ਹਾਂ, ਅਸੀਂ ਉਵੇਂ ਚੱਲਦੇ ਹਾਂ, ਕਿ ਬਹੁ ਵਚਨ ਹੈ, ਅਸੀਂ ਉਵੇਂ ਚੱਲਦੇ ਹਾਂ। ਤਿਉ ਚਾਲਹਿ ਭਾਈ, ਹੋਰ ਕਿਆ ਕੋ ਕਰੇ ਚਤੁਰਾਈ। ਅੱਗੇ ਹੈ ਹਮ ਢਾਡੀ ਹਰ ਪ੍ਰਭ ਖਸਮ ਕੇ, ਨਿਤ ਗਾਵਹਿ, ਨਿਤ ਗਾਵਹਿ ਹਰ ਗੁਣ ਛੰਤਾ। ਨਿਤ ਗਾਵਹਿ, ਨਿਤ ਗਾਉਂਦੇ ਹਾਂ, ਹਰ ਗੁਣ, ਹਰੀ ਦੇ ਗੁਣ। ਨਿਤ ਗਾਵਹਿ, ਗਾਉਂਦੇ ਹਾਂ। ਕੌਣ? ਅਸੀਂ। ਬਹੁਵਚਨ ਹੈ ਨਾ, ਅਸੀਂ ਗਾਉਂਦੇ ਹਾਂ। ਹਰ ਕੀਰਤਨ ਕਰਹਿ, ਹਰ ਕੀਰਤਨ, ਹਰੀ ਦਾ ਕੀਰਤਨ, ਉਹਦੀ ਕੀਰਤੀ, ਕਰਹਿ, ਕਰਦੇ ਹਾਂ। ਹਰ ਜਸ ਸੁਣਹਿ, ਹਰੀ ਦਾ ਜਸ ਸੁਣਹਿ, ਸੁਣਦੇ ਹਾਂ। ਤਿਸ ਕਵਲਾ ਕੰਤਾ, ਤਿਸ ਕਵਲਾ ਕੰਤਾ। ਅੱਗੇ ਹੈ, ਇਹ ਆ ਗਿਆ ਅਗਲਾ, ਨੈਕਸਟ। ਹਮ ਭੂਲ ਵਿਗਾੜਹਿ, ਹਮ ਭੂਲ ਕੇ, ਭੁੱਲ ਕੇ, ਵਿਗਾੜੇ, ਵਿਗਾੜਹਿ ਦਿਨਸ ਰਾਤ, ਦਿਨਸ ਰਾਤ, ਦਿਨ ਰਾਤ ਜਿਹੜੇ ਹੈ ਉਹ ਭੁੱਲਾਂ ਕਰਦੇ ਆ, ਵਿਗਾੜਹਿ, ਵਿਗਾੜਦੇ ਹਾਂ। ਦਿਨਸ ਰਾਤ ਹਰ ਲਾਜ ਰਖਾਏ। ਜਿਉ ਬੁਲਾਵਹਿ, ਜਿਉ ਬੁਲਾਵਹਿ ਤਿਉ ਬੋਲਹਿ, ਤਿਉ ਉਵੇਂ ਹੀ ਬੋਲਦੇ ਹਾਂ ਅਸੀਂ, ਅਸੀਂ ਬੋਲਦੇ ਹਾਂ। ਸੁਆਮੀ ਕੁਦਰਤ ਕਵਨ ਹਮਾਰੀ। ਅੱਗੇ ਹੈ ਹਾ ਨਾਲ ਆ ਗਿਆ, ਹਾਹੇ ਨੂੰ ਕਰਨਾ। ਹਮ ਮੂਰਖ ਕਿਛੂ ਨਾ ਜਾਣਹਾ, ਜਾਣਹਾ, ਅਸੀਂ ਮੂਰਖ ਕੁਛ ਵੀ ਨਹੀਂ ਜਾਣਦੇ ਹਾਂ, ਜਾਣਦੇ ਹਾਂ, ਕਿਉਂਕਿ ਬਹੁਵਚਨ ਹੈ, ਬਹੁਵਚਨ ਦੀ ਵਿਚਾਰ ਹੈ, ਜਾਣਦੇ ਹਾਂ। ਜਾਣਦਾ ਹਾਂ ਨਹੀਂ, ਕਿਉਂਕਿ ਮੈਂ ਨਹੀਂ ਹੈ, ਇਸ ਕਰਕੇ ਅਸੀਂ ਹਾਂ। ਹਮ ਮੂਰਖ ਕਿਛੂ ਨਾ ਜਾਣਹਾ, ਕਿਵ ਪਾਵਹਿ ਪਾਰੋ, ਪਾਰੋ। ਹੁਣ ਸਾਧ ਸੰਗਤ, ਅੱਗੇ ਆਪਾਂ ਭੰਡ ਦੀ ਵਿਚਾਰ ਕਰਨੀ ਹੈ। ਭੰਡ, ਭੰਡ ਜਿਹੜਾ ਹੈ, ਇਹ ਸੰਸਕ੍ਰਿਤ ਦਾ ਲਫ਼ਜ਼ ਸੀ ਭਾਰਿਆ ਤੋਂ ਵਿਗੜ ਕੇ ਇਹ ਬਣਿਆ। ਇਹ ਦੇਖਣ ਦੇ ਵਿੱਚ ਜਿਹੜਾ ਹੈ ਉਹ ਕੀ ਹੈ, ਪੁਲਿੰਗ ਲੱਗਦਾ, ਪੁਲਿੰਗ ਹੈ। ਤੇ ਪੁਲਿੰਗ ਦੇ ਤੌਰ ਤੇ ਹੀ ਆਹ ਸਾਰੀ ਜਿਹੜੀ ਇਹਦੀ ਕਾਰਕ ਵਾਈਜ਼ ਵੀ ਕੀਤੀ ਹੈ, ਮਤਲਬ ਉਹ ਸਾਰੇ ਹੈ, ਪਰ ਇਹ ਹੈ ਇਸਤਰੀ ਭੰਡ, ਇਸਤਰੀ ਨੂੰ ਭੰਡ ਦੱਸਿਆ ਗਿਆ। ਹੁਣ ਇਹ ਜਿਹੜਾ ਹੈ ਆਪਾਂ ਆਸਾ ਦੀ ਵਾਰ ਦੇ ਵਿੱਚੋਂ ਜਿਹੜੀ ਆਹ ਪੰਕਤੀਆਂ ਲਈਆਂ, ਇਹਨਾਂ ਨੂੰ ਆਪਾਂ ਪੜ੍ਹ ਕੇ ਤੇ ਇਹਨਾਂ ਦੀ ਕਾਰਕ ਵਾਈਜ਼ ਆਪਾਂ ਵਿਚਾਰ ਕਰਦੇ ਹਾਂ। ਭੰਡ ਜਮੀਏ ਭੰਡ ਨਿਮੀਏ, ਭੰਡ ਮੰਗਣ ਵਿਆਹੋ, ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹੋ। ਭੰਡ ਮੁਆ ਭੰਡ ਭਾਲੀਐ, ਭੰਡ ਹੋਵੇ ਬੰਧਾਨ, ਸੋ ਕਿਉ ਮੰਦਾ ਆਖੀਐ, ਜਿਤ ਜੰਮਹਿ ਰਾਜਾਨ। ਭੰਡੋ ਹੀ ਭੰਡ ਊਪਜੇ, ਭੰਡੇ ਬਾਝ ਨਾ ਕੋਈ। ਨਾਨਕ ਭੰਡੇ ਬਾਹਰਾ, ਏਕੋ ਸੱਚਾ ਸੋਈ। ਸੋ ਸਾਧ ਸੰਗਤ, ਇਹ ਸੀ। ਅੱਗੇ ਹੁਣ ਆਪਾਂ ਇਹਨੂੰ ਕਾਰਕ ਵਾਈਜ਼ ਜਿਹੜੇ ਇਹਨਾਂ ਲਫ਼ਜ਼ ਲੈ ਕੇ ਆਪਾਂ ਕਰਦੇ ਹਾਂ। ਕਰਤਾ ਕਾਰਕ ਇੱਕ ਵਚਨ ਦੇ ਵਿੱਚ ਲਈਏ, ਲਫ਼ਜ਼ ਦੇ ਅੰਤ ਵਿੱਚ ਜੇਹੜਾ ਹੈ ਉਹ ਇਹ ਲਾਇਆ ਜਾਂਦਾ ਔਂਕੜ, ਭੰਡ ਮੋਆ, ਭੰਡ ਮੋਆ, ਭੰਡ ਭਾਲੀਏ, ਭੰਡ ਉਪਜੇ। ਹੁਣ ਦੇਖੋ ਭੰਡ ਮੋਆ। ਹੁਣ ਅਸੀਂ ਜਿਹੜਾ ਕਰਤਾ ਕਾਰਕ ਹੈ, ਆਪਾਂ ਇਹ ਲਾ ਤੇ ਕਰਤਾ ਕਾਰਕ, ਲੇਕਿਨ ਇਹ ਆਇਆ ਕਿਵੇਂ, ਕਿੱਥੋਂ ਪਤਾ ਲੱਗਿਆ? ਸਾਡੇ ਕੋਲ ਫਾਰਮੂਲਾ ਪਿਆ, ਕਰਤਾ ਲੱਭਣਾ ਹੋਵੇ ਤਾਂ ਕੌਣ ਜਾਂ ਕਿਸ ਨੇ ਲਾਉਣਾ। ਹੁਣ ਆਪਾਂ ਕੀ ਕਰਦੇ ਹਾਂ? ਮੋਆ। ਮੋਆ ਕਿਆ ਹੈ? ਕੀ ਹੈ? ਕਿਰਿਆ। ਕਿਰਿਆ ਦੇ ਅੱਗੇ ਲਾ ਤਾ, ਕੀ ਲਾ ਤਾ? ਕੌਣ। ਕੌਣ ਮੋਆ? ਭੰਡ। ਕੌਣ ਮੋਆ? ਭੰਡ। ਹੁਣ ਭੰਡ ਕੀ ਆ ਗਿਆ? ਕਰਤਾ ਕਾਰਕ, ਕਿਉਂਕਿ ਕਰਤਾ ਕਾਰਕ ਦਾ ਫਾਰਮੂਲਾ ਲਾ ਕੇ ਆਪਾਂ ਲੱਭ ਲਿਆ। ਅੱਗੇ ਹੈ ਭਾਲੀਏ। ਭਾਲੀਏ ਕੀ ਹੈ? ਕਿਰਿਆ। ਇਹਦੇ ਅੱਗੇ ਲਾ ਦਿਓ ਕੌਣ। ਕੌਣ ਲਾ ਦਈਏ ਤੇ ਇਹ ਆ ਗਿਆ ਭੰਡ, ਵੀ ਭੰਡ। ਤੇ ਊਪਜੇ, ਕੌਣ ਉਪਜੇ? ਭੰਡ। ਇਹ ਸਾਰੇ ਆ ਗਏ। ਇਹ ਆ ਗਿਆ ਕਰਤਾ ਕਾਰਕ ਦੇ ਵਿੱਚ ਆ ਗਿਆ। ਠੀਕ ਹੈ ਜੀ। ਅੱਗੇ ਕਰਨ, ਕਰਨ ਕਾਰਕ ਜਿਹੜਾ ਉਹਦੇ ਸਿਹਾਰੀ ਅੰਤ 'ਚ ਲੱਗੀ ਹੁੰਦੀ, ਇੱਕ ਚਿੰਨ੍ਹ ਹੈਗਾ। ਇਹ ਆਪਾਂ ਪਹਿਲਾਂ ਕਰਨ ਕਾਰਕ 'ਚ ਵੀ ਪੜ੍ਹ ਚੁੱਕੇ ਹਾਂ। ਜਿਵੇਂ ਲਿਖਿਆ, ਭੰਡ ਮੰਗਣ ਵਿਆਹੋ। ਹੁਣ ਵੇਖੋ, ਰਾਹੀਂ, ਦੁਆਰਾ, ਨਾਲ, ਇਹ ਜਿਹੜਾ ਫਿੱਟ ਆਵੇ ਉਹ ਆਪਾਂ ਇੱਥੇ ਵਰਤਣਾ ਹੁੰਦਾ। ਇਹ ਆ ਗਿਆ ਭੰਡ ਮੰਗਣ ਵਿਆਹੋ। ਹੁਣ ਵੇਖੋ, ਭੰਡ ਨਾਲ ਵਿਆਹ ਮੰਗੀਦਾ, ਤੇ ਇਹਦੇ ਬਿਨਾਂ ਤਾਂ ਨਹੀਂ ਨਾ ਮੰਗਿਆ ਜਾ ਸਕਦਾ, ਜਾਂ ਦੁਆਰਾ ਕਹਿ ਲਓ ਜਾਂ ਰਾਹੀਂ, ਭੰਡ ਦੇ ਰਾਹੀਂ ਵਿਆਹ ਮੰਗਦੇ ਆ। ਵਿਆਹ ਊਂ ਨਹੀਂ ਨਾ, ਭੰਡ ਕਰਕੇ ਹੀ ਹੋਣਾ ਨਾ। ਭੰਡ ਮੰਗਣ ਵਿਆਹੋ, ਭੰਡ ਦੇ ਰਾਹੀਂ, ਭੰਡ ਦੇ ਨਾਲ, ਭੰਡ ਦੁਆਰਾ ਅਸੀਂ ਇਹ ਕੀ ਕਰਦੇ ਹਾਂ? ਵਿਆਹ ਮੰਗਦੇ ਹਾਂ। ਅੱਗੇ ਹੈ ਅਪਾਦਾਨ ਕਾਰਕ ਚ ਆ ਜਾਂਦਾ, ਭੰਡ ਜੰਮੀਏ ਭੰਡ ਹੋਵੇ ਬੰਧਾਨ। ਭੰਡ, ਭੰਡ ਤੋਂ, ਇਹਦੇ ਦੋ ਹੈਗੇ ਨੇ ਸਿਹਾਰੀ ਤੇ ਹੋ ਅਪਾਦਾਨ ਦੇ। ਇਹਦਾ ਮਤਲਬ ਹੈ ਤੋਂ। ਭੰਡ ਜੰਮੀਏ, ਭੰਡ ਤੋਂ ਜੰਮੀਏ, ਭੰਡ ਤੋਂ ਜੰਮੀਏ ਤੇ ਭੰਡ ਹੋਵੇ ਬੰਧਾਨ, ਤੇ ਭੰਡ ਦੇ ਨਾਲ ਹੀ ਅੱਗੇ ਬੰਧਾਨ ਹੁੰਦਾ, ਆਪਦੀ ਰਿਸ਼ਤੇਦਾਰੀਆਂ ਪੈਂਦੀਆਂ, ਅੱਗੇ ਚੱਲਦਾ। ਭੰਡ ਤੋਂ ਬਗੈਰ ਕੁਛ ਨਹੀਂ ਚੱਲਦਾ। ਭੰਡ ਹੋਵੇ ਬੰਧਾਨ। ਅੱਗੇ ਭੰਡੋਂ ਹੀ ਭੰਡ ਉਪਜੇ। ਹੁਣ ਜਿਹੜਾ ਭੰਡ ਹੈ, ਭੰਡ ਇਸਤਰੀ ਹੈ, ਇਹਦੇ ਤੋਂ ਹੀ ਭੰਡ ਫਿਰ ਉਪਜਦੀ ਹੈ। ਭੰਡੋਂ ਹੀ ਭੰਡ ਉਪਜੇ, ਇੱਥੇ ਆ ਗਿਆ ਨਾ ਹੋ, ਕਿਉਂਕਿ ਹੋ ਨਿਸ਼ਾਨੀ ਹੈ ਅਪਾਦਾਨ ਦੀ, ਤੇ ਅਪਾਦਾਨ ਦਾ ਇੱਥੇ ਹੈਗਾ ਤੋਂ, ਭੰਡ ਤੋਂ ਹੀ ਭੰਡ ਉਪਜੇ। ਫਿਰ ਹੈ ਭੰਡ ਨਿਮੀਏ ਆਇਆ ਇੱਥੇ, ਭੰਡ ਨਿਮੀਏ। ਹੁਣ ਭੰਡ ਨਿਮੀਏ, ਭੰਡ ਦੇ ਵਿੱਚ ਨਿਮੀਏ, ਯਾਨੀ ਬੱਚਾ ਨਿਮਦਾ, ਡਿਵੈਲਪ ਕਰਦਾ ਨਾ, ਨਿਮੀਏ, ਉਹਦਾ ਵਿੱਚ, ਭੰਡ ਦੇ ਵਿੱਚ ਨਿਮੀਏ, ਵਿੱਚ ਆ ਗਿਆ। ਵਿੱਚ ਕੀ ਹੈ? ਅਧਿਕਰਨ ਕਾਰਕ। ਇਹ ਆਪਾਂ ਅੱਠ ਕਾਰਕ ਕਰ ਚੁੱਕੇ ਹਾਂ ਪਿਛਲੀਆਂ ਵੀਡੀਓ ਦੇ ਵਿੱਚ, ਸਾਰੀਆਂ 'ਚ ਆਪਾਂ ਬੜੇ ਹੀ ਵਿਸਤਾਰ ਨਾਲ ਕਰ ਚੁੱਕੇ ਹਾਂ। ਸੋ ਇਹ ਉਹਨਾਂ ਤੋਂ ਆਪਾਂ ਨੂੰ ਸਾਰਾ ਪਤਾ ਲੱਗਦਾ। ਭੰਡ ਦਾ ਇਹ ਸਿਹਾਰੀ ਲੱਗ ਗਈ, ਅਧਿਕਰਨ ਕਾਰਕ ਆ, ਭੰਡ ਦੇ ਵਿੱਚ ਨਿਮੀਏ, ਭੰਡ ਦੇ ਵਿੱਚ ਨਿਮੀਏ। ਸੋ ਸਾਧ ਸੰਗਤ, ਇਹ ਸੀ ਭੰਡ ਬਾਰੇ, ਕਿਉਂਕਿ ਇਹ ਇੱਕ ਵੱਖਰਾ ਸੀ, ਲੇਕਿਨ ਸਮੇਂ ਦੇ ਅਨੁਸਾਰ ਇਹਨੂੰ ਵੀ ਕਵਰ ਕੀਤਾ ਗਿਆ। ਸੋ ਸਾਧ ਸੰਗਤ, ਇੰਨੀ ਕੁ ਵਿਚਾਰ ਜਿਹੜੀ ਆ, ਉਹ ਪ੍ਰਵਾਨ ਕਰਨੀ। ਅਗਲੇ ਵਿਸ਼ੇ ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।